ਆ ਬੈੱਡ ਚੈੱਕ ਕਰ ਲਓ, ਬਾਜ਼ਾਰ 'ਚ ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਵੀਹ ਹਜ਼ਾਰ ਦਾ, ਇੱਥੇ ਗਿਆਰਾਂ ਹਜ਼ਾਰ ਦਾ ਬੈੱਡ ਦਵਾਂਗੇ। ਆ ਪੰਤਾਲੀ ਸੌ, ਪੰਜ ਹਜ਼ਾਰ ਰੁਪਏ ਦੀ ਗੱਦਿਆਂ ਦੀ ਜੋੜੀ ਇੱਥੋਂ ਅਠਾਰਾਂ ਸੌ ਪੰਜਾਹ ਰੁਪਏ ਦੀ ਲੈ ਜਾਓ।
ਤਾਂ ਹੁਣ ਇਹਦੇ 'ਚ ਥੋੜੀ ਜਿਹੀ ਪਲਾਈਆਂ ਮੋਟੀਆਂ ਨੇ, ਇਹ ਸਾਢੇ ਬਾਰਾਂ ਹਜ਼ਾਰ ਦਾ ਬੈੱਡ ਹੈ, ਇਹ ਕੱਪੜੇ ਵਾਲਾ ਆ ਗਿਆ।
ਹੂੰ
ਮਤਲਬ ਜਿੱਦਾਂ ਦੀ ਵੈਰਾਈਟੀ ਕਸਟਮਰ ਨੂੰ ਚਾਹੀਦੀ ਹੋਏ ਉੱਦਾਂ ਦੀ ਮਿਲ ਜਾਂਦੀ ਹੈ।
ਪੈਂਤੀ ਹਜ਼ਾਰ ਵਾਲਾ ਕਾਰਨਰ ਸੱਤ ਸੀਟਰ, ਦੋ ਸੀਟਾਂ ਵੀ ਲੱਗੀਆਂ, ਕੁਛ ਨਾ ਵੀ ਪੈਂਤੀ ਹਜ਼ਾਰ ਵਾਲਾ ਸਤਾਰਾਂ ਹਜ਼ਾਰ ਪੰਜ ਸੌ ਲੈ ਜਾਓ। ਇਦਾਂ ਦਾ ਫਾਇਦਾ ਹੋਰ ਕੋਈ ਨਹੀਂ ਦੇ ਸਕਦਾ। ਸਰ ਮੈਨੂੰ ਆਹ ਦੱਸੋ, ਬਾਜ਼ਾਰ ਦੇ ਵਿੱਚ ਲੱਖ ਰੁਪਏ ਦਾ ਸੋਫਾ, ਇਹਦਾ ਕੀ ਫਾਇਦਾ ਕਰਦੇ ਫੈਕਟਰੀ 'ਚ?
ਫੈਕਟਰੀ ਰੇਟ ਪੰਜਾਹ ਹਜ਼ਾਰ ਰੁਪਏ ਜੀ।
ਸੱਤਰ ਹਜ਼ਾਰ ਨਹੀਂ ਦੇਣਾ ਇਹਦਾ, ਸੱਤਰ ਹਜ਼ਾਰ ਵਾਲਾ ਬੈੱਡ ਤੇਤੀ ਹਜ਼ਾਰ 'ਚ ਲੈ ਜਾਓ। ਉਹ ਦੇਖੋ ਸੱਠ ਹਜ਼ਾਰ ਵਾਲਾ ਬੈੱਡ ਅਠਾਈ ਹਜ਼ਾਰ 'ਚ ਲੈ ਜਾਓ
ਆਹ ਦੇਖੋ ਲਗਜ਼ਰੀ ਚੀਜ਼, ਇਦਾਂ ਦੀਆਂ ਅਲਮਾਰੀਆਂ ਚਾਹੀਦੀਆਂ ਉਹ ਵੀ ਮਿਲ ਜਾਣਗੀਆਂ।
ਜੀ।
ਮੈਂ ਲੈ ਕੇ ਦੇਖੋ ਸਰ ਕਿੰਨੀ ਗੰਦੀ ਹੈ ਟਾਇਰ ਦੀ।
ਇਹ ਜਿਹੜਾ ਟਾਇਰ ਸੜ ਹੁੰਦਾ
ਹਾਂਜੀ ਹਾਂਜੀ। ਹੁਣ ਦੇਖੋ ਅਸੀਂ ਜਿੰਨੇ ਵੀ ਪ੍ਰੋਡਕਟਸ ਆਪਣੀ ਫੈਕਟਰੀ 'ਚ ਰੱਖੇ ਹੈ, ਟੋਟਲ ਇੰਡੀਅਨ, ਬਾਹਰਲੇ ਸਾਰੇ ਬੰਦ ਕਰਤੇ। ਆਪਣੇ ਇੰਡੀਆ ਦੇ ਪ੍ਰੋਡਕਟਸ ਨੂੰ ਅਸੀਂ ਉੱਪਰ ਲੈ ਕੇ ਜਾਣਾ ਹੈ ਤੇ ਪਲੱਸ ਬੰਦਿਆਂ ਦੀ ਜਿਹੜੀ ਬਾਡੀਜ਼ ਹੈ, ਜਿਹੜੀ ਸਰੀਰ ਹੈ, ਉਹਨਾਂ ਨੂੰ ਹਾਰਮ ਨਾ ਪਹੁੰਚੇ।
ਸੇਫ ਰਹਿਣ।
ਜਿੱਦਾਂ ਹੁਣ ਆਹ ਚੀਜ਼ ਦੇਖੋ, ਆਹ ਚੀਜ਼ ਅਸੀਂ ਬੰਦ ਕਰਤੀ, ਅਸੀਂ ਪਿਓਰ ਲੇਟੈਕਸ ਆਹ ਸ਼ੁਰੂ ਕਰਤੀ।
ਹਾਂਜੀ
ਨਾ ਇਹ ਹਾਈਜੈਨਿਕ, ਮਤਲਬ ਪੂਰਾ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੈ।
ਠੀਕ ਹੈ,
ਦੀ ਪ੍ਰੋਬਲਮ ਜਿੱਦਾਂ ਕਮਰ ਦੀ ਜਾਂ ਨਾੜੀਆਂ ਦੀ ਸ਼ਿਕਾਇਤ ਹੋਏ, ਉਹਦੇ ਲਈ ਇਹ ਮੈਮਰੀ ਚੀਜ਼ ਆ ਗਈ।
ਓਕੇ।
ਅਗਰ ਕੋਈ ਕਹਿੰਦਾ ਨਹੀਂ ਜੀ ਮੈਨੂੰ ਸਿੰਥੈਟਿਕ ਦੇ ਵਿੱਚ ਕੋਈ ਹੋਰ ਚੀਜ਼ ਦਿਖਾਓ, ਆਹ ਦੇਖੋ ਕਿੰਨੀ ਮੁਲਾਇਮਦਾਰ ਫੋਮ ਹੈ, ਆਹ ਮੁਲਾਇਮ ਦੇਖੋ ਕਿੰਨੇ।
ਹੂੰ ਇਹ ਰਬੜ ਦਾ ਨਹੀਂ ਬਣਿਆ।
ਨਾ ਜੀ ਨਾ, ਪਿਓਰ ਫੋਮਿੰਗਸ ਨੇ, ਪਿਓਰ ਮਟੀਰੀਅਲ ਨੇ।
ਹੂੰ
ਬਜਾਜ ਫਾਈਨੈਂਸ ਹੋ ਜਾਂਦਾ, ਸੌ ਕਿਲੋਮੀਟਰ ਦਾਇਰੇ ਤੋਂ ਜਿੱਥੋਂ ਮਰਜ਼ੀ ਕਸਟਮਰ ਆਏ, ਈਜ਼ੀਲੀ ਬਜਾਜ ਫਾਈਨੈਂਸ ਹੋ ਜਾਏਗਾ ਸਿਬਲ ਦੇਖ ਕੇ।
ਇੱਕ ਵਾਰ ਫਿਰ ਅਸੀਂ ਪਹੁੰਚੇ ਹਾਂ jalandhar Comfiwell Mattress Furniture ਦੇ ਗੱਦਿਆਂ ਦੀ ਫੈਕਟਰੀ ਦੇ ਵਿੱਚ, ਜਿੱਥੇ ਬਹੁਤ ਵਧੀਆ ਕੁਆਲਿਟੀ ਦਾ ਸਮਾਨ ਘੱਟ ਰੇਟਾਂ ਤੇ ਮਿਲਦਾ। ਤੁਸੀਂ ਦੇਖੋ ਰੋਜ਼ ਇੱਥੇ ਟਰੱਕਾਂ ਦੇ ਟਰੱਕ ਭਰ ਕੇ ਮਾਲ ਆ ਰਿਹਾ ਤੇ ਇੱਧਰ ਵੀ ਚੈੱਕ ਕਰ ਲਓ, ਗੱਡੀਆਂ ਭਰ ਭਰ ਕੇ ਜਾ ਰਹੀਆਂ। ਸਰ ਮੈਂ ਦੇਖ ਰਿਹਾ ਜਦੋਂ ਵੀ ਆਉਂਦੇ ਆ ਮਾਲ ਆਇਆ ਵੀ ਬਹੁਤ ਹੁੰਦਾ ਟਰੱਕ ਭਰ ਕੇ ਤੇ ਗੱਡੀਆਂ ਭਰ ਕੇ ਜਾਂਦਾ ਵੀ। ਇਹ ਮਾਲ ਕਿੱਥੇ ਜਾ ਰਿਹਾ? ਮੈਂ ਦੇਖ ਰਿਹਾ ਗੱਡੀਆਂ ਵੀ ਖੜੀਆਂ ਕੀਤੀਆਂ ਤੁਸੀਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ ਸਰ।
ਦੇਖੋ ਜੀ, ਮਾਲ ਆਉਣ ਦਾ ਔਰ ਜਾਣ ਦਾ ਕਾਰਨ ਸਭ ਤੋਂ ਵੱਡਾ ਹੈ ਕਿ ਫੈਕਟਰੀ ਤੇ ਸਸਤੇ ਰੇਟ ਦਾ ਮਾਲ। ਹੁਣ ਦੇਖੋ ਆ ਵੀ ਕਿਸੇ ਗਾਹਕ ਦੀ ਕੋਠੀ ਦਾ ਮਾਲ ਜਾ ਰਿਹਾ ਹੈ, ਇਹ ਅਨੰਦਪੁਰ ਸਾਹਿਬ ਜਾਣਾ ਜੀ, ਉੱਥੋਂ ਗਾਹਕ ਆਏ ਹੈ,
ਹਾਂਜੀ ਜੀ, ਹਾਂਜੀ। ਅੱਛਾ, ਕੋਠੀਆਂ ਬਣਾ ਰਹੇ, ਸਾਰਾ ਮਾਲ ਚੱਕ ਰਹੇ ਆ।
ਦੁਕਾਨਦਾਰ ਵੀ ਆਂਦੇ, ਕੋਠੀ ਵਾਲੇ, ਕਿਉਂ ਰੇਟ ਹੀ ਬੜੇ ਸਸਤੇ ਨੇ। ਗੱਦੇ ਸਾਢੇ ਅਠਾਰਾਂ ਸੌ ਤੋਂ ਤਾਂ ਗੱਦਾ ਸ਼ੁਰੂ ਹੋ ਜਾਂਦਾ, ਬੈੱਡ ਹੋ ਜਾਂਦਾ ਗਿਆਰਾਂ ਹਜ਼ਾਰ ਤੋਂ ਜੀ, ਜਿੰਨਾ ਮਰਜ਼ੀ ਲਈ ਚਲੋ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਚੌਦਾਂ, ਅਠਾਰਾਂ, ਜਿੰਨਾ ਮਰਜ਼ੀ ਪੂਰਾ ਬੈੱਡ ਜੀ।
ਬੈੱਡ ਤੇ ਸੋਫਾ ਕਿੱਥੋਂ ਸ਼ੁਰੂ ਹੁੰਦਾ? ਹਾਂ, ਗਿਆਰਾਂ ਹਜ਼ਾਰ ਰੁਪਏ ਦਾ ਡਬਲ ਬੈੱਡ, ਜਿਹੜਾ ਬਾਜ਼ਾਰ 'ਚ ਅਠਾਰਾਂ ਵੀਹ ਹਜ਼ਾਰ ਸ਼ੁਰੂ ਹੁੰਦਾ।
ਬਿਲਕੁਲ ਹੁੰਦਾ ਜੀ, ਬਹੁਤ ਗਾਹਕ ਆਉਂਦੇ ਸਾਡੇ ਕੋਲ। ਆਇਓ ਮੈਂ ਤੁਹਾਨੂੰ ਦਿਖਾਉਂਦਾ।
ਸਰ ਸੋਫਾ ਵੀ ਦੱਸੋ ਕਿੱਥੋਂ ਸ਼ੁਰੂ ਹੁੰਦਾ?
ਸੋਫਾ ਸਾਡੇ ਕੋਲ ਹੋ ਜਾਂਦਾ ਜੀ ਤਕਰੀਬਨ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਪੂਰੇ।
ਸਰ ਕਿੰਨੀਆਂ ਸੀਟਾਂ ਵਾਲਾ?
ਸੱਤ ਸੀਟਰ ਸ਼ੀਸ਼ਾ ਨਾਲ ਪਾ ਕੇ, ਜਿੱਦਾਂ ਆਹ ਦੇਖੋ ਪਿਆ ਹੋਇਆ, ਸੱਤ ਸੀਟਰ ਸੋਫਾ ਨਾਲ ਸ਼ੀਸ਼ਾ ਨਾਲ ਪਾ ਗਏ ਆ।
ਸਾਢੇ ਸਤਾਰਾਂ ਹਜ਼ਾਰ 'ਚ।
ਹਾਂ, ਉਹ ਬਣ ਜਾਂਦੇ ਆ ਅਲੱਗ।
ਅੰਦਰ ਜਾ ਕੇ ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਆ। ਸਰ ਅਨੰਦਪੁਰ ਸਾਹਿਬ ਬੈੱਡ ਜਾ ਰਹੇ ਆ, ਸੋਫੇ ਜਾ ਰਹੇ ਆ, ਅਲਮਾਰੀਆਂ, ਐਲਈਡੀ ਪੈਨਲ, ਇਹ ਕਿੱਥੇ?
ਸਰ ਸਰ ਇਹ ਵੀ ਜਾਣੀ ਹੈ ਨਾਲ, ਇਹੀ ਦਿਖਾਉਣ ਲਈ ਮੈਂ ਤੁਹਾਨੂੰ ਆਇਆ। ਆਹ ਦੇਖੋ ਜਿੱਦਾਂ ਆਹ ਅਲਮਾਰੀਆਂ ਉਹਨਾਂ ਦੇ ਦੋ ਕਮਰਿਆਂ 'ਚ ਦੋ ਬੈੱਡਾਂ ਦੇ ਨਾਲ ਜਾਣੀ ਹੈ, ਐਲ ਈ ਡੀ ਰੈਕ ਜਾਣੇ ਸੇਮ ਇਹਦੇ ਨਾਲ ਦੇ ਦੋ ਜਾਣੇ ਹੈ।
ਠੀਕ ਹੈ,
ਫਿਰ ਇੱਕ ਡਰੈਸਿੰਗਸ ਵੀ ਜਾਣੀ ਹੈ ਇਹਦੇ ਨਾਲ ਦੀਆਂ ਦੋ ਤਿੰਨ ਨਾਲ ਬਣ ਕੇ, ਪੂਰਾ ਸੈਟਅਪ ਜਾਂਦਾ।
ਠੀਕ ਹੈ ਜੀ, ਪੂਰਾ ਸੈਟਅਪ ਜਾਂਦਾ।
ਜਿੱਦਾਂ ਗਾਹਕ ਇਹ ਜੋ ਮੰਨਦਾ, ਜਿੱਦਾਂ ਇਹਨਾਂ ਨਾਲ ਪ੍ਰੈਸ ਟੇਬਲ ਵੀ ਜਾਣੇ ਸਾਡੇ।
ਸਰ ਇੱਕ ਸਵਾਲ ਆ, ਜੇ ਕੋਈ ਕਵੇ ਬਈ ਸਾਡੇ ਤੁਸੀਂ ਸਾਈਜ਼ ਲੈ ਲਓ, ਸਾਡੇ ਮਤਲਬ ਦਾ ਸਾਰਾ ਫਰਨੀਚਰ ਤਿਆਰ ਕਰ ਦਿਓ, ਉਹ ਵੀ ਕਰ ਦਿੰਦੇ ਹੋ?
ਸਰ ਬਣਦਾ ਹੈ ਸਾਰਾ ਆਰਡਰ ਤੇ ਫੈਕਟਰੀ 'ਚ ਅਸੀਂ ਬਣਾ ਕੇ ਦੇਈਦਾ ਗਾਹਕਾਂ ਨੂੰ।
ਸੋ ਤੁਸੀਂ ਨਵੇਂ ਘਰ, ਕੋਠੀਆਂ, ਪੀਜੀ ਬਣਾ ਰਹੇ ਹੋ, ਆਪਣਾ ਸਾਰਾ ਫਰਨੀਚਰ ਫਿੱਟ ਕਰਨਾ, ਸਰ ਨੂੰ ਤੁਸੀਂ contact ਕਰੋ, ਪੂਰਾ ਨਾਪ ਲੈ ਕੇ ਤੁਹਾਡੇ ਅਕੋਰਡਿੰਗ ਫਰਨੀਚਰ ਤੁਹਾਡੇ ਘਰ ਦੇ ਵਿੱਚ ਵੀ ਫਿੱਟ ਕਰ ਦਿੱਤਾ ਜਾਂਦਾ ਆ। ਸਰ ਮੈਂ ਦੇਖ ਰਿਹਾ ਇੱਥੇ ਤਾਂ ਬਹੁਤ ਸਾਰੇ ਬੈੱਡ ਪਏ ਆ, ਸਾਰੇ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ, ਪਰ ਮੈਨੂੰ ਇਹ ਦੱਸੋ ਵੀ ਗਿਆਰਾਂ ਹਜ਼ਾਰ ਵਾਲਾ ਬੈੱਡ ਤੇ ਅਠਾਰਾਂ ਸੌ ਪੰਜਾਹ ਵਾਲੀ ਗੱਦਿਆਂ ਦੀ ਜੋੜੀ ਹੈ ਕਿਹੜੀ ਆ?
ਸਰ ਆਹ ਦੇਖੋ, ਆਹ ਗਿਆਰਾਂ ਹਜ਼ਾਰ ਦਾ ਬੈੱਡ ਹੈ, ਸਾਢੇ ਅਠਾਰਾਂ ਸੌ ਦੀ ਗੱਦੇ ਦੀ ਜੋੜੀ ਹੈ।
ਸਰ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਵੀਹ ਵੀਹ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਇਹ ਸਾਈਜ਼ ਤੇ ਇਹ ਡਿਜ਼ਾਈਨ ਮਿਲਦਾ, ਤੁਸੀਂ ਗਿਆਰਾਂ ਹਜ਼ਾਰ ਦਾ ਬੈੱਡ ਕਹਿ ਰਹੇ ਹੋ।
ਸਰ ਇਹ ਬਿਲਕੁਲ ਹੰਡਰਡ ਪਰਸੈਂਟ ਗਿਆਰਾਂ ਹਜ਼ਾਰ ਦਾ ਬੈੱਡ ਹੈ, ਸਾਢੇ ਅਠਾਰਾਂ ਸੌ ਦੀ ਗੱਦੇ ਦੀ ਜੋੜੀ ਹੈ।
ਸਰ ਪੰਤਾਲੀ ਪੰਤਾਲੀ ਸੌ ਰੁਪਈਆ, ਸਰ ਪੰਤਾਲੀ ਪੰਤਾਲੀ ਸੌ ਗੱਦੇ ਜੋੜੀ ਬਾਜ਼ਾਰ ਦੇ ਵਿੱਚ।
ਤੱਕੜ ਸਾਹਿਬ, ਫੈਕਟਰੀ ਦੇ ਆਉਣ ਦਾ ਫਾਇਦਾ ਕੀ ਹੈ ਗਾਹਕ ਨੂੰ? ਜੇ ਗਾਹਕ ਨੂੰ ਸਸਤਾ ਹੀ ਔਰ ਅੱਛਾ ਨਾ ਮਿਲੇ ਤੇ ਫਿਰ ਫਾਇਦਾ ਕੀ ਇੰਨੀ ਦੂਰ ਆਉਣ ਦਾ?
ਹੂੰ ਦੇਖੋ ਜੀ, ਬਾਊ ਜੀ ਕਰ ਰਿਹਾ ਵੱਡਾ ਫਾਇਦਾ। ਆ ਬੈੱਡ ਚੈੱਕ ਕਰ ਲਓ, ਬਾਜ਼ਾਰ 'ਚ ਅਠਾਰਾਂ ਹਜ਼ਾਰ, ਉੱਨੀ ਹਜ਼ਾਰ, ਵੀਹ ਹਜ਼ਾਰ ਦਾ, ਇੱਥੇ ਗਿਆਰਾਂ ਹਜ਼ਾਰ ਦਾ ਬੈੱਡ ਦਵਾਂਗੇ। ਆ ਪੰਤਾਲੀ ਸੌ ਪੰਜ ਹਜ਼ਾਰ ਰੁਪਏ ਦੀ ਗੱਦਿਆਂ ਦੀ ਜੋੜੀ ਇੱਥੋਂ ਅਠਾਰਾਂ ਸੌ ਪੰਜਾਹ ਰੁਪਏ ਦੀ ਲੈ ਜਾਓ, ਗਰੰਟੀ। ਸਰ ਆ ਵੀ ਰੇਟ ਦੱਸ ਦਿਓ ਹੁਣ।
ਸਰ ਇਦਾਂ ਨਾ, ਜਿੱਦਾਂ ਹੁਣ ਇਹਦੇ 'ਚ ਥੋੜੀ ਜਿਹੀ ਪਲਾਈਆਂ ਮੋਟੀਆਂ ਨੇ, ਇਹ ਸਾਢੇ ਬਾਰਾਂ ਹਜ਼ਾਰ ਦਾ ਬੈੱਡ ਹੈ, ਇਹ ਕੱਪੜੇ ਵਾਲਾ ਆ ਗਿਆ, ਮਤਲਬ ਜਿੱਦਾਂ ਦੀ ਵੈਰਾਈਟੀ ਕਸਟਮਰ ਨੂੰ ਚਾਹੀਦੀ ਹੋਏ ਉਦਾਂ ਦੀ ਮਿਲ ਜਾਂਦੀ ਹੈ।
ਹੂੰ ਸਰ ਆਹ ਬੜਾ ਸੋਹਣਾ ਸੋਫਾ ਕਾਰਨਰ ਦੇ ਵਿੱਚ ਸੱਤ ਸੀਟਰ, ਦੋ ਸੈਟੀਆਂ, ਫਿਰ ਕੁਸ਼ਨਾਂ ਵੀ, ਟੇਬਲ ਵੀ ਨਾਲ ਹੈਗਾ। ਪੈਂਤੀ ਹਜ਼ਾਰ ਰੁਪਈਆ ਕਿ ਬੱਤੀ ਹਜ਼ਾਰ ਰੁਪਈਆ ਰੇਟ ਇਹਦਾ ਵੀ ਦੱਸ ਦਿਓ।
ਇਹਦਾ ਰੇਟ ਜੀ ਸਾਢੇ ਸਤਾਰਾਂ ਹਜ਼ਾਰ ਰੁਪਈਆ।
ਸਰ ਪੈਂਤੀ ਹਜ਼ਾਰ ਵਾਲਾ ਸੋਫਾ ਤੁਸੀਂ ਸਾਢੇ ਸਤਾਰਾਂ ਹਜ਼ਾਰ ਦੇ ਰਹੇ ਹੋ।
ਸਾਢੇ ਸਤਾਰਾਂ ਹਜ਼ਾਰ ਦਾ ਪੂਰੀ ਗੱਦੀਆਂ, ਸ਼ੀਸ਼ਾ, ਸੱਤ ਸੀਟਰ ਸੋਫਾ, ਆਰਾਮ ਨਾਲ ਦਸ ਬਾਈ ਦਸ ਦੇ ਕਮਰੇ 'ਚ ਆ ਜਾਊਗਾ।
ਸੋ ਮੇਰੇ ਭੈਣੋ ਭਰਾਵੋ, ਲੁੱਟਾਂ ਤੋਂ ਬਾਜੋ, ਸਿੱਧੇ ਫੈਕਟਰੀ 'ਚ ਆ ਜਾਓ, ਕੌਂਫੀਵਲ ਮੈਟ ਦੀ ਫੈਕਟਰੀ 'ਚ। ਪੈਂਤੀ ਹਜ਼ਾਰ ਵਾਲਾ ਕਾਰਨਰ ਸੱਤ ਸੀਟਰ, ਦੋ ਸੀਟਾਂ ਵੀ ਲੱਗੀਆਂ, ਕੁਸ਼ਨਾਂ ਵੀ, ਪੈਂਤੀ ਹਜ਼ਾਰ ਵਾਲਾ ਸਤਾਰਾਂ ਹਜ਼ਾਰ ਪੰਜ ਸੌ ਲੈ ਜਾਓ। ਇਦਾਂ ਦਾ ਫਾਇਦਾ ਹੋਰ ਕੋਈ ਨਹੀਂ ਦੇ ਸਕਦਾ। ਆਹ ਦੱਸੋ, ਬਾਜ਼ਾਰ ਦੇ ਵਿੱਚ ਲੱਖ ਰੁਪਏ ਦਾ ਸੋਫਾ, ਇਹਦਾ ਕੀ ਫਾਇਦਾ ਕਰਦੇ ਫੈਕਟਰੀ 'ਚ?
ਫੈਕਟਰੀ ਰੇਟ ਪੰਜਾਹ ਹਜ਼ਾਰ ਰੁਪਇਆ ਜੀ, ਪੰਜਾਹ ਹਜ਼ਾਰ 'ਚ ਜੀ,
ਲੱਖ ਰੁਪਏ ਦਾ ਸੋਫਾ ਪੰਜਾਹ ਹਜ਼ਾਰ 'ਚ। ਅੱਛਾ ਆਹ ਦੱਸ ਦਿਓ ਜੀ, ਇਹ ਨੱਬੇ ਹਜ਼ਾਰ ਦਾ ਸੋਫਾ ਬਾਜ਼ਾਰ ਦਾ ਰੇਟ ਹੈ, ਤੁਹਾਡਾ ਰੇਟ ਕੀ ਫੈਕਟਰੀ 'ਚ?
ਪੰਤਾਲੀ ਹਜ਼ਾਰ ਦੇ ਜੀ, ਪੰਤਾਲੀ ਹਜ਼ਾਰ 'ਚ ਜੀ।
ਨੱਬੇ ਹਜ਼ਾਰ ਵਾਲਾ ਸੋਫਾ ਪੰਤਾਲੀ ਹਜ਼ਾਰ 'ਚ। ਸਰ ਉਹ ਵੀ ਦੇਖੋ ਬੜਾ ਸੋਹਣਾ ਆ, ਲੱਖ ਰੁਪਈਆ ਰੇਟ ਉਹਦਾ ਚੱਲਦਾ ਸ਼ੋਰੂਮਾਂ 'ਚ,
ਇਹ ਲੱਖ ਰੁਪਏ ਦਾ ਸੋਫਾ ਪੰਜਾਹ ਹਜ਼ਾਰ 'ਚ ਜੀ।
ਇਹ ਵੀ ਪੰਜਾਹ ਹਜ਼ਾਰ ਦੇ ਵਿੱਚ।
ਜੋ ਮਰਜ਼ੀ ਸੋਫੇ ਖਰੀਦੋ, ਹੰਡਰਡ ਪਰਸੈਂਟ ਪੰਜ ਸਾਲ ਕੁਸ਼ਨਾਂ ਦੀ ਗਾਰੰਟੀ ਹੈ, ਮਟੀਰੀਅਲ ਦੀ ਗਾਰੰਟੀ ਹੈ।
ਸੋ ਸਰ ਆ ਵੀ ਮੈਨੂੰ ਨੱਬੇ ਨੱਬੇ ਹਜ਼ਾਰ ਰੁਪਏ 'ਚ ਬਾਜ਼ਾਰ 'ਚ ਵਿਕਦਾ, ਇਹਦਾ ਵੀ ਰੇਟ ਦੱਸੋ ਫੇ।
ਸਰ ਇਹਦਾ ਰੇਟ ਨਹੀਂ ਦੱਸਣਾ, ਸੋਲਡ ਹੋ ਚੁੱਕਾ ਜੀ, ਇਹ ਸੋਲਡ ਹੋ ਗਿਆ ਜੀ।
ਅੱਛਾ ਇਹ ਸੋਲਡ ਹੋ ਗਿਆ, ਦੱਸਣਾ ਨਹੀਂ ਕਿੰਨੇ ਸੋਲਡ ਹੋਇਆ।
ਨਹੀਂ, ਅਗਲਾ ਜਦੋਂ ਬਣੇਗਾ ਅਗਲੀ ਦਾ ਰੇਟ ਕੱਢਾਂਗੇ, ਹੁਣ ਪੁਰਾਣਾ ਡਿਜ਼ਾਈਨ ਖਤਮ।
ਸਾਰਾ ਬੜਾ ਸੋਹਣਾ ਬੈੱਡ ਹੈ, ਲਗਜ਼ਰੀ ਬੈੱਡ ਹੈ, ਬਾਜ਼ਾਰ ਦਾ ਰੇਟ ਸੱਠ ਹਜ਼ਾਰ ਆ, ਇਹਦਾ ਫਾਇਦਾ ਦੱਸੋ ਕੀ ਆ?
ਦੇਖੋ ਜੀ, ਇਹਦਾ ਬੈੱਡ ਦਾ ਫਾਇਦਾ ਹੈ, ਤੀਹ ਹਜ਼ਾਰ ਦਾ ਬੈੱਡ ਦੇਵਾਂਗੇ ਜੀ,
ਸਰ ਉਹ ਤਾਂ ਤੀਹ ਹਜ਼ਾਰ ਹੋ ਗਿਆ, ਫਿਰ Saanjh Tv ਦਾ ਕੀ ਫਾਇਦਾ ਹੋਇਆ?
ਅਠਾਈ ਦਾ ਦੇਵਾਂਗੇ ਜੀ, ਮਾਨ ਦੇਵਾਂਗੇ, ਬਿਲਕੁਲ ਦੇਵਾਂਗੇ ਜੀ।
ਜੇ ਸਾਡਾ ਸਕਰੀਨਸ਼ਾਟ ਲੈ ਗਏ ਅਠਾਈ ਹਜ਼ਾਰ 'ਚ, ਲਓ ਸੱਠ ਹਜ਼ਾਰ ਵਾਲਾ ਬੈੱਡ ਸਕਰੀਨਸ਼ਾਟ ਲਿਆਓ ਤਾਂ ਅਠਾਈ ਹਜ਼ਾਰ 'ਚ ਲੈ ਜਾਓ। ਆਹ ਦੇਖੋ ਬਹੁਤ ਟੌਪ ਦਾ ਇਹਦਾ, ਇਹ ਜ਼ਰੂਰ ਸੱਤਰ ਸੱਤਰ ਹਜ਼ਾਰ ਦਾ ਬੈੱਡ ਆ ਜੀ, ਇਹਦਾ ਵੀ ਫਾਇਦਾ ਕਰੋ ਕੋਈ।
ਇਹ ਜਿਹੜਾ Saanjh Tv ਦਾ ਸਕਰੀਨਸ਼ਾਟ ਲੈ ਕੇ ਆਏਗਾ, ਸੱਤਰ ਦਾ ਬੈੱਡ ਪੈਂਤੀ 'ਚ ਦੇਵਾਂਗੇ,
ਹੋਰ ਲੈਸ ਕਰ ਦਿਓ ਜੀ ਥੋੜ੍ਹਾ ਜਿਹਾ, ਮਾਨਤਨ ਹੋਰ ਕਰ ਦਿਓ, ਹੁਣ ਇੰਨਾ ਜ਼ੋਰ ਲਾ ਰਹੇ ਆ।
ਫਿਰ ਤੇਤੀ ਦਾ ਦੇ ਦਾਂਗੇ ਜੀ ਹੋਰ।
ਤੇਤੀ ਹਜ਼ਾਰ ਦਾ ਲਓ, ਸੱਤਰ ਹਜ਼ਾਰ ਨਹੀਂ ਦੇਣਾ ਇਹਦਾ, ਸੱਤਰ ਹਜ਼ਾਰ ਵਾਲਾ ਬੈੱਡ ਤੇਤੀ ਹਜ਼ਾਰ ਚ ਲੈ ਜਾਓ।
ਬਿਲਕੁਲ ਜੀ।
ਉਹ ਦੇਖੋ ਸੱਠ ਹਜ਼ਾਰ ਵਾਲਾ ਬੈੱਡ ਅਠਾਈ ਹਜ਼ਾਰ ਚ ਲੈ ਜਾਓ
ਦੇਖੋ ਤੱਕਰ ਸਾਹਿਬ, ਹੁਣ ਸਾਡੇ ਕੋਲ ਕੀ ਚੀਜ਼ ਬਣਦੀ ਹੈ? ਆਹ ਦੇਖੋ, ਲਗਜ਼ਰੀ ਚੀਜ਼, ਇਦਾਂ ਦੀਆਂ ਅਲਮਾਰੀਆਂ ਚਾਹੀਦੀਆਂ, ਉਹ ਵੀ ਮਿਲ ਜਾਣਗੀਆਂ।
ਜੀ।
ਹੁਣ ਦੇਖੋ, ਬਾਜ਼ਾਰ ਦੇ ਵਿੱਚ ਇੱਕ ਚੌਲਾ ਟ੍ਰੈਂਡ ਚੱਲਦਾ ਜੀ, ਬਾਹਰਲਾ ਮਟੀਰੀਅਲ ਬਹੁਤ ਵਧੀਆ ਹੈ, ਬਾਹਰਲੀ ਚੀਜ਼ਾਂ ਬਹੁਤ ਵਧੀਆ ਹੈ। ਆਹ ਦੇਖੋ ਜੀ, ਹੁਣ ਇੱਕ ਲੇਟੈਕਸ ਆਉਂਦੀ ਹੈ, ਆਹ ਦੇਖੋ, ਆਹ ਲੇਟੈਕਸ ਹੈ, ਇਹਦੀ ਤੁਸੀਂ ਸਮੈਲ ਲੈ ਕੇ ਦੇਖੋ ਸਰ, ਕਿੰਨੀ ਗੰਦੀ ਹੈ ਟਾਇਰ ਦੀ।
ਹੂੰ ਇਹਦਾ ਜਿਹੜਾ ਟਾਇਰ ਸੜ ਹੁੰਦਾ, ਹੂੰ
ਹਾਂਜੀ ਹਾਂਜੀ। ਹੁਣ ਦੇਖੋ, ਅਸੀਂ ਜਿੰਨੇ ਵੀ ਪ੍ਰੋਡਕਟਸ ਆਪਣੀ ਫੈਕਟਰੀ 'ਚ ਰੱਖੇ ਹੈ, ਟੋਟਲ ਇੰਡੀਅਨ, ਬਾਹਰਲੇ ਸਾਰੇ ਬੰਦ ਕਰਤੇ। ਆਪਣੇ ਇੰਡੀਆ ਦੇ ਪ੍ਰੋਡਕਟਸ ਨੂੰ ਅਸੀਂ ਉੱਪਰ ਲੈ ਕੇ ਜਾਣਾ ਹੈ ਤੇ ਪਲੱਸ ਬੰਦਿਆਂ ਦੀ ਜਿਹੜੀ ਬਾਡੀਜ਼ ਹੈ, ਜਿਹੜੀ ਸਰੀਰ ਹੈ, ਉਹਨਾਂ ਨੂੰ ਹਾਰਮ ਨਾ ਪਹੁੰਚੇ।
ਹੂੰ ਸੇਫ ਰਹਿਣ।
ਜਿੱਦਾਂ ਹੁਣ ਆਹ ਚੀਜ਼ ਦੇਖੋ, ਆਹ ਚੀਜ਼ ਅਸੀਂ ਬੰਦ ਕਰਤੀ, ਅਸੀਂ ਪਿਓਰ ਲੇਟੈਕਸ ਆ ਸ਼ੁਰੂ ਕਰਤੀ।
ਹਾਂਜੀ,
ਨਾ ਇਹ ਹਾਈਜੈਨਿਕ, ਮਤਲਬ ਪੂਰਾ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੈ।
ਠੀਕ ਹੈ
ਇਹਨੂੰ ਸੁੰਘ ਕੇ ਦੇਖੋ, ਕੋਈ ਰਬੜ ਦੀ ਸਮੈਲ ਨਹੀਂ।
ਜੀ। ਜੀ।
ਲਾਈਫ ਇਹਦੀ ਪੰਦਰਾਂ ਸਾਲ।
ਅੱਛਾ, ਇਹ ਪੰਦਰਾਂ ਸਾਲ ਲਾਈਫ।
ਹਾਂ, ਲੋਕੀ ਕਹਿੰਦੇ ਜੀ ਇਹ ਬਾਹਰਲੇ ਥਾਈਲੈਂਡ ਦੇ ਪ੍ਰੋਡਕਟਸ ਨੇ, ਇਹਨਾਂ ਦੀ ਲਾਈਫ ਬਹੁਤ ਹੈ।
ਹਾਂ, ਹੂੰ
ਕੋਈ ਇਦਾਂ ਦੀ ਗੱਲ ਨਹੀਂ ਹੈ ਜੀ, ਇਹ ਸਭ ਸ਼ਲੂਫੇ ਨੇ।
ਹੂੰ ਇੰਡੀਅਨ ਪ੍ਰੋਡਕਟ ਵਧੀਆ ਚ ਆ ਗਏ ਆ।
ਬਹੁਤ ਵਧੀਆ ਇੰਡੀਆ, ਅਸੀਂ ਵੇਚਣਾ ਹੀ ਇੰਡੀਅਨ ਪ੍ਰੋਡਕਟ ਹੈ।
ਹੂੰ
ਕਿਸੇ ਨੂੰ ਚਾਹੀਦਾ ਜੀ ਸਾਡੇ ਗਰਮ ਗੱਦਾ ਲੱਗਦਾ, ਕੂਲ ਜੈਲ ਮਟੀਰੀਅਲ ਲੈ ਲਓ, ਇਹ ਕੂਲ ਜੈਲ ਮਟੀਰੀਅਲ ਹੈ, ਠੀਕ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਅਗਰ ਕੋਈ ਕਹੇ ਜੀ ਨਹੀਂ, ਮੈਨੂੰ ਸਕਿਨ ਦੀ ਪ੍ਰੋਬਲਮ ਹੈ, ਆਹ ਦੇਖੋ, ਆਹ ਦੇਖੋ, ਇਹ ਕੰਫਰਟੇਬਲ।
ਇਹ ਤਾਂ ਬੜਾ ਬੜਾ ਕੰਫਰਟੇਬਲ ਆ ਦੇਖੋ।
ਇਹ ਸਕਿਨਸ ਦੀ ਪ੍ਰੋਬਲਮ, ਜਿੱਦਾਂ ਕਮਰ ਦੀ ਜਾਂ ਨਾੜੀਆਂ ਦੀ ਸ਼ਿਕਾਇਤ ਹੋਏ, ਉਹਦੇ ਲਈ ਇਹ ਮੈਮਰੀ ਚੀਜ਼ ਆ ਗਈ।
ਓਕੇ।
ਅਗਰ ਕੋਈ ਕਹਿੰਦਾ ਨਹੀਂ ਜੀ, ਮੈਨੂੰ ਸਿੰਥੈਟਿਕ ਦੇ ਵਿੱਚ ਕੋਈ ਹੋਰ ਚੀਜ਼ ਦਿਖਾਓ, ਆਹ ਦੇਖੋ ਕਿੰਨੀ ਮੁਲਾਇਮਦਾਰ ਫੋਮ ਹੈ, ਆਹ ਮੁਲਾਇਮ ਦੇਖੋ ਕਿੰਨੇ।
ਹੂੰ ਇਹ ਰਬੜ ਦਾ ਨਹੀਂ ਬਣਿਆ।
ਨਾ ਜੀ ਨਾ, ਪਿਓਰ ਫੋਮਿੰਗਸ ਨੇ, ਪਿਓਰ ਮਟੀਰੀਅਲ ਨੇ ਕਿ ਇਹ ਦਸ ਦਸ ਪੰਦਰਾਂ ਵੀਹ ਵੀਹ ਸਾਲ ਖਰਾਬ ਨਹੀਂ ਹੋਏਗਾ।
ਹੂੰ ਹੂੰ
ਇਹਦਾ ਐਗਜ਼ਾਮਪਲ ਸਮਝੋ, ਜਿੱਦਾਂ ਹੁਣ ਕਸਟਮਰ ਨੇ ਸਾਨੂੰ ਇਹਦੇ ਨਾਲ ਕੂਲ ਜੈਲ ਦੇ ਵਿੱਚ ਗੱਦਾ ਬਣਵਾਇਆ ਹੈ ਵਿਦ ਮੈਮਰੀ।
ਹੂੰ ਹਾਂਜੀ।
ਆਹ ਦੇਖੋ, ਆਹ ਗੱਦਾ ਕਿਸੇ ਕਸਟਮਰ ਦੇ ਅਸੀਂ ਆਰਡਰ ਤੇ ਬਣਾਇਆ ਹੈ।
ਅੱਛਾ, ਫਾਈਨਲ ਲੁੱਕ ਇਹਦੀ ਇਹ ਬਣਦੀ ਆ।
ਫਾਈਨਲ ਫਾਈਨਲ ਲੁੱਕ ਇਹਦੀ ਇਹ ਬਣ ਗਈ, ਅੱਠ ਇੰਚੀ ਨੌਂ ਇੰਚੀ ਗੱਦਾ ਮੋਟਾ ਹੋ ਗਿਆ।
ਹੂੰ
ਉਸ ਤੋਂ ਬਾਅਦ ਇਹ ਲੁੱਕ ਦੇਖੋ ਕਿੱਦਾਂ ਦੀ ਹੈ।
ਜੀ।
ਨਾ ਇਹ ਕੱਪੜਾ ਕੋਈ ਖਰਾਬ ਦੇਗਾ ਸਰੀਰ ਨੂੰ, ਨਾ ਇਹ ਪ੍ਰੋਡਕਟ ਦੇਗਾ, ਨਾ ਕਿਸੇ ਨੂੰ ਮਤਲਬ ਕੋਈ ਇਦਾਂ ਦੀ ਹਾਰਮਫੁਲ ਹੋਏਗਾ ਕਿ ਜਿੱਦਾਂ ਗੱਦੇ ਦੇ ਵਿੱਚ ਕਈ ਲੋਕ ਸੌਂਦੇ ਨਾ, ਦਾਣੇ ਦਾਣੇ ਹੋ ਜਾਂਦੇ ਸਰੀਰ 'ਚ, ਕੋਈ ਚੀਜ਼ ਨਹੀਂ ਆਏਗੀ ਸਰ।
ਹੂੰ ਜੀ, ਕੋਈ ਸਰੀਰ ਨੂੰ ਪ੍ਰੋਬਲਮ ਨਹੀਂ।
ਚਾਹੇ ਤੁਸੀਂ ਸਾਢੇ ਅਠਾਰਾਂ ਸੌ ਦਾ ਗੱਦਾ ਲੈ ਲਓ, ਚਾਹੇ ਮੇਰੀ ਫੈਕਟਰੀ ਤੋਂ ਮਹਿੰਗੇ ਤੋਂ ਮਹਿੰਗਾ ਗੱਦਾ ਲੈ ਲਓ।
ਦੇਖੋ, Comfiwell ਬਹੁਤ ਵੱਡਾ ਬ੍ਰਾਂਡ ਆ, ਮੈਟਰਸ ਫਰਨੀਚਰ ਫੈਕਟਰੀ ਤੁਹਾਨੂੰ ਲੈ ਕੇ ਆਏ ਆ। ਤੁਹਾਡੇ ਸਰੀਰ ਦਾ ਕੋਈ ਨੁਕਸਾਨ ਨਹੀਂ, ਬਿਮਾਰੀਆਂ ਤੋਂ ਤੁਸੀਂ ਰਾਹਤ। ਜੇ ਤੁਸੀਂ ਚੰਗੇ ਗੱਦੇ ਤੇ ਰਾਤ ਨੂੰ ਸੌਂਗੇ, ਅੱਧੀ ਲਾਈਫ ਤੁਹਾਡੀ ਸੌਣ ਤੇ ਲੱਗ ਜਾਂਦੀ ਹੈ, ਤੇ ਵਧੀਆ ਚੀਜ਼ ਲੈ ਲਓ
ਈਵਨ ਅਸੀਂ ਈਵਨ ਅਸੀਂ ਜਿਹੜੇ ਬੈੱਡਸ ਵੀ ਬਣਾਉਂਦੇ ਆ, ਕੋਈ ਵੀ ਉਹ 'ਚ ਅਸੀਂ ਬੋਰਡ ਨਹੀਂ ਲਗਾਉਣਾ, ਸਾਰੇ ਪਲਾਈ ਦੇ ਬਣਾਉਂਦੇ ਆ।
ਜੀ। ਹਾਂ,
ਕੋਈ ਇਦਾਂ ਦਾ ਕੱਪੜਾ ਨਹੀਂ ਯੂਜ਼ ਕਰੀਦਾ ਜੀ ਕਿ ਜਿਹਦੇ ਵਿੱਚ ਕਸਟਮਰ ਨੂੰ ਕੋਈ ਹਾਰਮਫੁਲ ਹੋਏ।
ਓਕੇ। ਲਾਈਟਾਂ ਲੂਟਾਂ ਵੀ ਚੰਗੀਆਂ।
ਚੀਪ ਐਂਡ ਬੈਸਟ, ਵਧੀਆ ਚੀਜ਼, ਬਾਜ਼ਾਰੋਂ ਸਸਤੀ ਤੇ ਅੱਛੀ ਚੀਜ਼ ਦਿੰਦੇ ਆ
ਸਰ, ਮਟੀਰੀਅਲ ਬਹੁਤ ਸੋਹਣਾ ਦਿਖਾਤਾ, ਸਾਰੇ ਸਾਡੇ ਭੈਣ ਭਰਾਵਾਂ ਨੇ ਆਉਣਾ ਲੈਣਾ ਵੀ ਆ।
ਜੀ।
ਕਿਸ਼ਤਾਂ ਤੇ ਵੀ ਦੇ ਦਿੰਦੇ ਹੋ ਸਮਾਨ?
ਸਰ, ਬਜਾਜ ਫਾਈਨੈਂਸ ਹੋ ਜਾਂਦਾ, ਸੌ ਕਿਲੋਮੀਟਰ ਦਾਇਰੇ ਤੋਂ ਜਿੱਥੋਂ ਮਰਜ਼ੀ ਕਸਟਮਰ ਆਏ, ਈਜ਼ੀਲੀ ਬਜਾਜ ਫਾਈਨੈਂਸ ਹੋ ਜਾਏਗਾ ਸਿਬਲ ਦੇਖ ਕੇ। ਉਸ ਤੋਂ ਬਾਅਦ ਕਿਸੇ ਕੋ international debit card, credit card ਹੋਏ, ਈਵਨ ਜੋ ਵੀ ਸਵਾਈਪ ਹੋਏ, ਹਰ ਚੀਜ਼ ਅਵੇਲੇਬਿਲਿਟੀ ਹੈ।
ਜਿਹੜੇ ਸਾਡੇ ਐਨ ਆਰ I ਭੈਣ ਭਰਾ ਇੱਥੇ ਨਹੀਂ ਆਉਂਦੇ, ਪਰ ਉਹਨਾਂ ਨੇ ਕਿਸੇ ਨੂੰ ਗਿਫਟ ਕਰਨਾ, ਫੋਨ ਦੇ ਉੱਤੇ ਵੀ ਸ਼ਾਪਿੰਗ ਕਰ ਸਕਦੇ ਆ।
ਸਰ, ਆਪ ਜੀ ਦੀ ਪਿਛਲੀ ਵੀਡੀਓ ਦੇਖ ਕੇ ਬਹੁਤ ਕਸਟਮਰ ਮੇਰੇ ਕੋਲ ਆਏ ਹੈ, ਟੱਚਵੁੱਡ ਰੋਜੀ ਰੋਟੀ ਤੇ ਬੈਠੇ ਹੈ, ਅੱਖਾਂ ਬੰਦ ਕਰਕੇ ਲੈ ਕੇ ਗਏ। ਲਗਜ਼ਰੀਅਸ ਤੋਂ ਲਗਜ਼ਰੀਅਸ ਫਰਨੀਚਰ ਗਿਆ ਏਰੀਆਜ਼ ਮੈਂ ਗਿਣਾਉਣ ਬੈਠੂੰਗਾ ਤੁਸੀਂ ਐਂਡ ਨਹੀਂ ਹੋਏਗਾ, ਔਰ ਵਿਸ਼ਵਾਸ ਹਰ ਕੋਈ ਖੁਸ਼ ਹੋ ਕੇ ਗਿਆ।
ਹੂੰ ਹੂੰ ਜੀ। ਸੋ ਤੁਸੀਂ ਇੱਥੇ ਆ ਜਾਓ, ਦੇਖੋ ਬੈਸਟ ਚੀਜ਼ਾਂ, ਰੇਟ ਘੱਟ, ਚਾਹੇ ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਚਾਹੇ ਤੁਸੀਂ ਆਪਣੇ ਲੈਣਾ, ਚਾਹੇ ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ, ਤੁਸੀਂ ਬੱਚਿਆਂ ਨੂੰ ਗਿਫਟ ਕਰਨਾ, ਸਾਰਿਆਂ ਦੇ ਫਾਇਦੇ ਆ। ਇਸ ਗੱਲ ਦੀ ਗਰੰਟੀ ਆ, ਲੱਖਾਂ ਰੁਪਈਏ ਤੁਹਾਡੇ ਬਚ ਜਾਣੇ ਆ। ਸੋ ਇਹ ਬਹੁਤ ਵੱਡਾ ਬ੍ਰਾਂਡ ਆ ਕੌਂਫੀਵੈਲ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਚਾਹੇ ਤੁਸੀਂ ਆਨਲਾਈਨ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੂੰ ਟ੍ਰਾਂਸਫਰ ਕਰ ਦਿਓ, ਲੱਖ ਰੁਪਈਆ ਕਰ ਦਿਓ, ਜੇ ਵੀਡੀਓ ਕਾਲ ਤੇ ਸ਼ਾਪਿੰਗ ਕਰਨੀ ਉਹ ਵੀ ਕਰ ਸਕਦੇ ਆ। ਪਰ ਇੱਕ ਸ਼ਰਤ ਆ, ਜਦੋਂ ਆਨਲਾਈਨ ਸ਼ਾਪਿੰਗ ਪਾਉਣੀ ਆ, ਬਾਊ ਜੀ ਨਾਲ ਵੀਡੀਓ ਕਾਲ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਕੋਈ ਧੋਖਾ ਧੜੀ ਨਾ ਹੋਵੇ। ਜਦੋਂ ਇਹ ਆਪ ਬੈਠੇ ਹੋਏ ਤਾਂ ਹਰ ਚੀਜ਼ ਦੀ ਜ਼ਿੰਮੇਵਾਰੀ Saanjh Tv ਵੱਲੋਂ ਲਈ ਜਾਂਦੀ ਆ ਵੀ ਸਭ ਤੋਂ ਬੈਸਟ ਬ੍ਰਾਂਡ ਕੌਂਫੀਵੈਲ ਮੈਟਰਸ ਆ।
ਇੱਕ ਗੱਲ ਹੋਰ ਹੈ ਜੀ, ਕਦੀ ਕਦੀ ਸਾਨੂੰ ਟਾਈਮ ਨਹੀਂ ਮਿਲਦਾ, ਕਸਟਮਰਸ ਨੂੰ ਅਸੀਂ ਸੌਰੀ ਫੀਲ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਫੋਨ ਪਿਕਅਪ ਨਹੀਂ ਕਰ ਪਾਉਂਦੇ।
ਹੂੰ
ਸਾਨੂੰ ਸਿਰਫ WhatsApp ਤੇ ਮੈਸੇਜ ਔਰ ਰਿਕੁਆਇਰਮੈਂਟ ਭੇਜ ਦਿਓ, ਆਪ ਜੀ ਨੂੰ ਉਹਦਾ ਪ੍ਰੋਪਰਲੀ ਟਾਈਮ ਤੇ ਜਵਾਬ ਪਹੁੰਚ ਜਾਏਗਾ।
ਜੀ। ਸੋ ਤੁਸੀਂ ਬਿਲਕੁਲ ਰਿਪਲਾਈ ਲਈ ਤੁਸੀਂ ਵੇਟ ਵੀ ਥੋੜੀ ਕਰ ਲਿਆ ਕਰੋ, ਹਰ ਪੱਖੋਂ ਤੁਹਾਡਾ ਫਾਇਦਾ ਕਰਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ।